ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu farming help ਵਿੱਚ ਆਪ ਦਾ ਸਵਾਗਤ ਹੈ। ਇਸ ਵੀਡੀਓ ਵਿੱਚ ਆਪਾਂ ਝੋਨੇ ਵਿੱਚ ਪੋਟਾਸ਼ ਦਾ ਕੀ ਕੰਮ ਹੈ, ਇਸ ਬਾਰੇ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਸਾਰੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਵੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਕਿਸਾਨ ਵੀਰੋ, ਪੋਟਾਸ਼ ਦੂਜਾ ਮਹੱਤਵਪੂਰਨ ਤੱਤ ਹੈ ਝੋਨੇ ਦੀ ਫਸਲ ਲਈ। ਜਿਵੇਂ ਆਪਾਂ ਯੂਰੀਆ ਪਾਉਣੇ ਆ, ਫਾਸਫੋਰਸ ਪਾਉਣੇ ਆ, ਇਸ ਤਰ੍ਹਾਂ ਪੋਟਾਸ਼ ਬਹੁਤ ਜ਼ਰੂਰੀ ਹੈ। ਫਾਸਫੋਰਸ ਤਾਂ ਆਪਾਂ ਤਾਂ ਹੀ ਪਾਵਾਂਗੇ ਜੇਕਰ ਮਿੱਟੀ ਪਰਖ ਕਰਵਾਈ ਹੈ ਅਤੇ ਉਸ ਦੀ ਸਿਫਾਰਿਸ਼ ਕੀਤੀ ਗਈ ਹੈ। ਨਹੀਂ ਤਾਂ ਜੇਕਰ ਝੋਨੇ ਤੋਂ ਪਹਿਲਾਂ ਉਸ ਖੇਤ ਵਿੱਚ ਕਣਕ ਬੀਜੀ, ਉਹਨੂੰ ਫਾਸਫੋਰਸ ਪਾਇਆ ਹੈ, ਤਾਂ ਝੋਨੇ ਨੂੰ ਫਾਸਫੋਰਸ ਤੱਤ ਦੀ ਲੋੜ ਨਹੀਂ ਹੁੰਦੀ। ਪੋਟਾਸ਼ ਤੱਤ ਝੋਨੇ ਵਾਸਤੇ ਬਹੁਤ ਜ਼ਰੂਰੀ ਹੈ। ਆਪਾਂ ਸਾਲ ਦੇ ਵਿੱਚ ਤਿੰਨ ਤਿੰਨ ਫਸਲਾਂ ਲੈਣ ਲੱਗ ਲੱਗ ਪਏ ਹਾਂ, ਜਿਸ ਕਾਰਨ ਜ਼ਮੀਨ ਦੇ ਵਿੱਚ ਪੋਟਾਸ਼ ਤੱਤ ਦੀ ਘਾਟ ਆਉਣ ਲੱਗ ਪਈ ਹੈ। ਪਰ ਬਹੁਤ ਘੱਟ ਕਿਸਾਨ ਨੇ ਜੋ ਝੋਨੇ ਵਿੱਚ ਇਸ ਤੱਤ ਨੂੰ ਪਾਉਂਦੇ ਨੇ। ਪੋਟਾਸ਼ ਤੱਤ ਨਾ ਪਾਉਣ ਕਾਰਨ ਝੋਨੇ ਦਾ ਕਾਫੀ ਝਾੜ ਘੱਟ ਜਾਂਦਾ ਹੈ, ਕਿਉਂਕਿ ਇਸ ਦੀ ਕਮੀ ਦੇ ਕਾਰਨ ਮੁੰਜਰਾਂ ਛੋਟੀਆਂ ਬਣਦੀਆਂ ਨੇ, ਮੁੰਜਰਾਂ ਦੇ ਵਿੱਚ ਦਾਣੇ ਪੂਰੇ ਨਹੀਂ ਭਰਦੇ, ਦਾਣੇ ਕਮਜ਼ੋਰ ਰਹਿ ਜਾਂਦੇ ਨੇ, ਦਾਣਿਆਂ ਦੀ ਕੁਆਲਿਟੀ ਜਿਹੜੀ ਹੈ ਉਹ ਘਟੀਆ ਹੁੰਦੀ ਹੈ ਅਤੇ ਦਾਣੇ ਜਿਹੜੇ ਦਾਗੀ ਹੋ ਜਾਂਦੇ ਨੇ, ਉਹਨਾਂ 'ਤੇ ਚਮਕ ਨਹੀਂ ਆਉਂਦੀ, ਜਿਸ ਕਾਰਨ ਬਾਜ਼ਾਰ ਦੇ ਵਿੱਚ ਝੋਨੇ ਦਾ ਭਾਅ ਵੀ ਪੂਰਾ ਨਹੀਂ ਮਿਲਦਾ। ਕਈ ਕਿਸਾਨ ਵੀਰ ਝੋਨੇ ਦੀ ਪਰਾਲੀ ਨੂੰ ਖੇਤ ਵਿੱਚ ਹੀ ਵਾਹ ਦਿੰਦੇ ਨੇ, ਪਰ ਬਹੁਤ ਘੱਟ ਹੀ ਕਿਸਾਨ ਨੇ ਜੋ ਅਜਿਹਾ ਕਰਦੇ ਨੇ। ਬਹੁਤੇ ਤਾਂ ਅੱਗ ਹੀ ਲਾਉਂਦੇ ਨੇ ਜਾਂ ਗੱਠਾਂ ਬਣਾ ਕੇ ਪਰਾਲੀ ਬਾਹਰ ਕੱਢ ਲੈਂਦੇ ਨੇ। ਅੱਜ ਕੱਲ੍ਹ ਮਸ਼ੀਨਰੀ ਬਹੁਤ ਹੋ ਗਈ ਏ ਅਤੇ ਗੱਠਾਂ ਬਣਨ ਲੱਗ ਗਈਆਂ ਨੇ, ਪਰਾਲੀ ਵਿਕਣ ਲੱਗ ਗਈ ਏ। ਜਿਹੜੇ ਖੇਤਾਂ ਵਿੱਚ ਪਰਾਲੀ ਵਿੱਚ ਵਾਹ ਦਿੱਤੀ ਜਾਂਦੀ ਏ, ਉਹਨਾਂ 'ਚ ਪੋਟਾਸ਼ ਦੀ ਘਾਟ ਘੱਟ ਆਉਂਦੀ ਏ ਅਤੇ ਦੂਜੇ ਖੇਤਾਂ ਵਿੱਚ ਪੋਟਾਸ਼ ਦੀ ਘਾਟ ਜ਼ਿਆਦਾ ਆਉਂਦੀ ਏ, ਜਿਨ੍ਹਾਂ ਦੀ ਪਰਾਲੀ ਬਾਹਰ ਕੱਢ ਦਿੱਤੀ ਜਾਂਦੀ ਜਾਂ ਅੱਗ ਲਾ ਦਿੱਤੀ ਜਾਂਦੀ ਹੈ। ਕਿਸਾਨ ਵੀਰੋ, ਪੋਟਾਸ਼ ਨੂੰ ਜੇਕਰ ਝੋਨਾ ਲਾਉਣ ਤੋਂ ਵੀਹ ਪੱਚੀ ਦਿਨਾਂ ਦੇ ਵਿੱਚ ਪਾ ਦਿੱਤਾ ਜਾਵੇ ਤਾਂ ਇਸ ਦਾ ਚੰਗਾ ਰਿਜ਼ਲਟ ਆਉਂਦਾ ਹੈ। ਇਹ ਜ਼ਮੀਨ ਦੀ ਉੱਪਰਲੀ ਤਹਿ 'ਤੇ ਹੀ ਰਹਿੰਦੀ ਏ ਅਤੇ ਹੌਲੀ ਹੌਲੀ ਫਸਲ ਨੂੰ ਲੱਗਦੀ ਰਹਿੰਦੀ ਏ। ਜੇਕਰ ਕਿਸੇ ਕਾਰਨ ਕਰਕੇ ਪੋਟਾਸ਼ ਉਸ ਸਮੇਂ ਨਹੀਂ ਪਾਈ ਜਾ ਸਕੀ ਤਾਂ ਇਸ ਨੂੰ ਝੋਨਾ ਨਿਸਰਨ ਤੋਂ ਪਹਿਲਾਂ ਪਹਿਲਾਂ ਕਿਸੇ ਵੇਲੇ ਵੀ ਪਾਇਆ ਜਾ ਸਕਦਾ ਹੈ। ਕਿਸਾਨ ਵੀਰੋ, ਪੋਟਾਸ਼ ਪੱਚੀ ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਛਿੱਟਾ ਪਾ ਸਕਦੇ ਹਾਂ।
ਜੇਕਰ ਆਪਾਂ ਇਸ ਨੂੰ ਜ਼ਮੀਨ ਵਿੱਚ ਨਹੀਂ ਪਾ ਸਕੇ ਤਾਂ ਇਸ ਦੀ ਸਪਰੇਅ ਵੀ ਕੀਤੀ ਜਾ ਸਕਦੀ ਹੈ। ਸਪਰੇਅ ਕਰਨ ਲਈ ਐਨ ਪੀ ਕੇ ਪਾਊਡਰ ਨੂੰ ਇੱਕ ਕਿਲੋ ਪ੍ਰਤੀ ਏਕੜ ਇੱਕ ਸੌ ਪੰਜਾਹ ਲੀਟਰ ਪਾਣੀ ਵਿੱਚ ਘੋਲ ਕੇ ਝੋਨੇ 'ਤੇ ਸਪਰੇਅ ਕੀਤੀ ਜਾ ਸਕਦੀ ਹੈ। ਕਿਹੜਾ ਐਨ ਪੀ ਕੇ ਲੈਣਾ ਹੈ? ਤੁਸੀਂ ਐਨ ਪੀ ਕੇ ਤੇਰਾਂ ਜ਼ੀਰੋ ਪੰਤਾਲੀ ਦੀ ਸਪਰੇਅ ਕਰ ਸਕਦੇ ਹੋ। ਤੁਸੀਂ ਜ਼ੀਰੋ ਬਵੰਜਾ ਚੌਂਤੀ ਐਨ ਪੀ ਕੇ ਵੀ ਇੱਕ ਕਿਲੋ ਪ੍ਰਤੀ ਏਕੜ ਸਪਰੇਅ ਕਰ ਸਕਦੇ ਹੋ। ਇਸ ਲਈ ਕਿਸਾਨ ਵੀਰੋ, ਪੋਟਾਸ਼ ਤੱਤ ਦੀ ਵਰਤੋਂ ਜ਼ਰੂਰ ਕਰੋ। ਪੋਟਾਸ਼ ਝੋਨੇ ਦਾ ਝਾੜ ਵਧਾਉਂਦੀ ਏ। ਕਈ ਵਾਰ ਮੁੰਜਰਾਂ ਦੇ ਵਿੱਚ ਹੇਠਲੇ ਪਾਸੇ ਕੁਝ ਭਾਗ ਖਾਲੀ ਰਹਿ ਜਾਂਦਾ ਹੈ, ਉਹਨਾਂ ਵਿੱਚ ਦਾਣੇ ਨਹੀਂ ਬਣਦੇ, ਫੋਕ ਬਣ ਜਾਂਦੀ ਏ ਅਤੇ ਝਾੜ ਘੱਟ ਜਾਂਦਾ ਹੈ। ਇਸ ਵੀਡੀਓ 'ਚ ਬਸ ਇੰਨਾ ਹੀ। ਉਮੀਦ ਹੈ ਕਿ ਕਿਸਾਨ ਵੀਰੋ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਝੋਨੇ ਵਿੱਚ ਪੋਟਾਸ਼ ਦਾ ਕਿੰਨਾ ਮਹੱਤਵ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ, ਲਾਈਕ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।